ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਬਈ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਡਾਕਟਰ ਆਪਾਂ ਨੇੜੇ।
ਓਕੇ ਬਾਈ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
Mobile number?
Mobile number 9501433579 ਬਈ।
ਠੀਕ ਹੈ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਆ, ਆਪ ਨਿਰਖ ਪਰਖ ਕਰਕੇ ਲੈਵੇ ਡਾਕਟਰ।
ਠੀਕ ਹੈ।
ਆਪਣੀਆਂ ਸਾਰੀਆਂ ਵਹਿੜਾਂ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ।
ਠੀਕ ਹੈ ਬਾਈ।
ਹਾਂ ਬਈ।
ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਦੇ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਵਹਿੜ ਸੂਈ ਹੈਗੀ।
ਠੀਕ ਹੈ ਬਾਈ।
ਤੇ ਮੰਨ ਕੇ ਬੱਚਾ ਮਗਰ ਵੱਛੀ ਆ ਡਾਕਟਰ ਦੇ।
ਵੱਛੀ ਬੜੀ ਚੰਗੀ ਹੈ ਨਾ।
ਉਹ ਨਜਾਇਜ਼ ਚੰਗਾ ਬੱਚਾ ਡਾਕਟਰ।
ਬੱਚਾ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਬਹੁਤ ਚੰਗੀ ਹੈ। ਕਿਆ ਬਾਤ ਹੈ, ਕੱਦ ਬਹੁਤ ਹੈ ਯਾਰ ਹਨਾ।
ਕੱਦ ਬਹੁਤ ਹੈ ਡਾਕਟਰ, ਅੱਜ ਨੂੰ ਸੱਤਵਾਂ ਦਿਨ ਸੂਈ ਨੂੰ ਆਗਾ।
ਹਾਂ, ਓਕੇ।
ਮੰਨ ਕੇ ਚੱਲ ਮਾਲਕਾਂ ਨੇ ਦੁੱਧ ਦੱਸਿਆ 10-11 ਕਿਲੋ ਡੰਗ ਦਾ ਤਿਆਰ।
ਓਕੇ।
ਤੇ ਆਪਣੇ ਕੋਲ ਡਾਕਟਰ ਆਈ ਆ ਤੜਕੇ ਇਹ।
ਠੀਕ ਹੈ ਬਾਈ।
ਤੇ ਮੰਨ ਕੇ ਦੁੱਧ ਡਾਕਟਰ ਪਹਿਲੇ ਸੂਏ 25-26 ਕਿਲੋ ਦੁੱਧ ਪਾਇਆ ਵਾ ਗਿਆ, ਐਤਕੀ 28-29 ਕਿਲੋ ਦੁੱਧ ਪਾ ਦੂਗੀ।
ਓਕੇ।
ਤੇ ਬਾਕੀ ਡਾਕਟਰ ਦੀ ਸੇਵਾ ਕਿੰਨਾ ਚੋਲੂਗਾ।
ਠੀਕ ਹੈ ਬਾਈ।
ਆਪਾਂ ਨਹੀਂ ਕਹਿ ਕੇ ਕਹਿੰਦੇ ਆਪਣੀ ਨਾ ਡਾਕਟਰ ਚੋਈ ਵੀ, ਕੋਈ ਵਹਿੜ ਨਹੀਂ ਡਾਕਟਰ ਆਪਣੀ ਚੋਈ ਵੀ ਹੁੰਦੀ। ਕਿਵੇਂ ਆਪਾਂ ਨੂੰ ਕਹਿੰਦੇ ਆਪਾਂ ਤੋਂ ਉਵੇਂ ਕਹਿ ਕੇ ਦੇਣੀ ਹੈਗੀ।
ਠੀਕ ਹੈ ਬਾਈ।
ਤੇ ਬਾਕੀ ਡਾਕਟਰ ਵਹਿੜ ਦਾ ਰੰਗ ਪ੍ਰਿੰਟ, ਵਹਿੜ ਵੱਡੀ ਬੁੱਢੀ ਕਿੰਨੀ ਕਹਦੇ ਓਨੀ ਹੈਗੀ।
ਠੀਕ ਹੈ ਬਾਈ। ਹੂੰ ਹੂੰ ਸਹੀ ਹੈ ਬਾਈ।
ਹਾਂ, ਤੇ ਬਾਕੀ ਡਾਕਟਰ ਥਣ ਲੇਵਾ ਚੈੱਕ ਕਰਾ ਦੀ।
ਕੱਦ ਫੁੱਲ ਆ ਹਨਾ, ਕੱਦ ਫੁੱਲ ਆ, ਛੋਟੀ ਨਾ ਮੰਨਿਓ, ਫੇਸ ਦੀ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ।
ਬਾਕੀ ਡਾਕਟਰ ਕੱਦ ਚੈੱਕ ਕਰਾ ਦਿੰਨੇ ਉਧਰ ਖੜ ਕੇ। ਲੈ ਕੱਦ ਦੇਖ ਲੈ ਡਾਕਟਰ ਕਿੰਨਾ ਵਹਿੜ ਦਾ।
ਲੈ ਕੱਦ ਦਾ ਅੰਦਾਜ਼ਾ ਲਾ ਲਿਓ ਬਾਈ, ਬਰਾਬਰ ਖੜਾ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਥਣ ਬੜਾ ਚੰਗਾ ਲੱਗਿਆ ਹਨਾ ਬਾਈ।
ਪੂਰਾ ਡਾਕਟਰ ਫੇਸ ਫੂਸ ਤੇ ਬਾਕੀ ਡਾਕਟਰ ਤੂੰ ਵਹਿੜ ਦਾ ਥਣ ਥੁਣ ਚੈੱਕ ਕਰਾ ਦੀ ਕਿੰਨਾ ਚੰਗਾ ਲੱਗਿਆ ਵਹਿੜ ਨੂੰ।
ਲੈ ਸਹੀ ਗੱਲ ਆ, ਨਾੜਾਂ ਨੂੜਾਂ ਬੜੀਆਂ ਚੰਗੀਆਂ ਹਨਾ।
ਬਾਕੀ ਡਾਕਟਰ ਨਾੜਾਂ ਨੂੜਾਂ ਤੇ ਬਾਕੀ ਡਾਕਟਰ ਵੱਛੀ ਸੀਲ ਠੰਡੀ ਚੈੱਕ ਕਰਾ ਲੈ।
ਲੈ ਵੱਡੀ ਨਾੜ ਦੇਖ ਲਓ ਬਾਈ, ਕਿਆ ਬਾਤ। ਕਿਆ ਬਾਤ ਆ ਬਾਈ, ਬਰੀਡ ਇੱਕ ਨੰਬਰ।
ਬਾਕੀ ਦੇਖ ਲੈ ਡਾਕਟਰ ਲੈ।
ਲੈ ਕਿਆ ਬਾਤ।
ਤੇ ਬਾਕੀ ਡਾਕਟਰ ਥਣ ਥੁਣ ਬੜਾ ਨਜਾਇਜ਼ ਚੰਗਾ ਲੱਗਿਆ, ਕਾਹਦੀਆਂ ਗੱਲਾਂ। ਤੇ ਬਾਕੀ ਲੇਵੇ ਨਾੜਾਂ ਨੂੜਾਂ ਡਾਕਟਰ ਐਂ ਡਾਕਟਰ ਕੱਲਾ ਪੂਰਾ ਮਗਰ ਮੂਹਰ ਦਾ ਲੇਵਾ ਤੇ ਥਣਾਂ 'ਚ ਵੀ ਡਾਕਟਰ ਮੂਹਰੇ ਗਿੱਠ ਗਿੱਠ ਪੈਂਦੀ ਹੈਗੀ, ਪੂਰਾ ਬਿਖਰਮਾ ਥਣ ਲੱਗਿਆ ਹੈਗਾ।
ਨਾੜਾਂ ਦੇਖ ਨਾ। ਸਹੀ ਆ। ਲੈ ਨੇੜ ਤੋਂ ਚੈੱਕ ਕਰੋ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਕਿਆ ਬਾਤ ਆ ਬਾਈ, ਲੇਵਾ ਬਹੁਤ ਚੰਗਾ ਹਨਾ।
ਬਾਕੀ ਡਾਕਟਰ ਹੁਣ ਚੈੱਕ ਕਰਾ ਦੇ ਲੈ, ਉਹ ਨਜਾਇਜ਼ ਚੰਗੀ ਸਫਾਈ ਡਾਕਟਰ। ਤੇ ਬਾਕੀ ਮਗਰੋਂ ਲੇਵਾ ਦਿਖਾ ਦੇ ਵੱਛੀ ਦਾ, ਕਾਹਦੀਆਂ ਗੱਲਾਂ ਆਈਆਂ।
ਸਹੀ ਗੱਲ ਆ ਬਾਈ। ਆਰਡਰ ਨੇੜ ਤੋਂ ਚੈੱਕ ਕਰਵਾਨੇ ਪਛਾਣ ਤੋਂ। ਲੈ ਲੇਵਾ ਬਹੁਤ ਆ ਨਾ ਕਰਮਾਂ ਵਾਲੀ ਦਾ,
ਬਾਕੀ ਡਾਕਟਰ ਲੇਵਾ ਕਿੰਨਾ ਹੈਗਾ ਕਿ ਡਾਕਟਰ ਬਹੁਤ ਨਜਾਇਜ਼ ਚੰਗਾ ਅਡਰ ਲੱਗਿਆ ਡਾਕਟਰ ਵੱਛੀ ਨੂੰ, ਪੂਰਾ ਫਿੱਟ ਲੇਵੇ ਦੇ ਡਾਕਟਰ ਕਿੰਨੇ ਹੈਗੀ ਹੈਗੀ।
ਲੇਵਾ ਦੇਖ ਨਾ ਬੜਾ ਕਮਾਲ। ਸਹੀ ਗੱਲ ਆ ਬਾਈ।
ਤੇ ਬਾਕੀ ਫੇਸ ਫੂਸ ਚੈੱਕ ਕਰਾਈ ਡਾਕਟਰ ਵਹਿੜ ਦਾ।
ਲੇਵਾ ਬਹੁਤ ਚੰਗਾ, ਥਣ ਬੜਾ ਚੰਗਾ ਲੱਗਿਆ, ਫੇਸ ਦੀ ਬਿਊਟੀ ਕਮਾਲ ਦੀ ਆ, ਫੁੱਲ ਕੱਦ, ਫੁੱਲ ਬਰੀਡ।
ਬਾਕੀ ਡਾਕਟਰ ਟਰੱਕ ਜਿੱਡੀ ਵੈੜ ਹੈਗੀ, ਬਹੁਤ ਲੰਬੀ ਲੰਬੀ ਤੇ ਵੱਡੀ ਬੁੱਢੀ। ਬਾਕੀ ਥਣ ਲੇਵੇ ਵਾਲੀ ਵੈੜ ਡਾਕਟਰ, ਐਡੀ ਵੈੜ ਨੂੰ ਦੁੱਧ ਕੋਈ ਬਾਹਲਾ ਵੀ ਨਹੀਂਗਾ।
ਠੀਕ ਹੈ ਬਾਈ।
ਪੂਰੀ ਜਾਤ ਨਸਲ ਵਾਲੀ ਵੈੜ ਡਾਕਟਰ, ਫੇਸ ਫੂਸ ਚੈੱਕ ਕਰਾ ਦੇ, ਦੇਖ ਵੈੜ ਦਾ। ਲੰਬਾਈ ਲੰਬੂਈ ਚੈੱਕ ਕਰਾਈ ਡਾਕਟਰ ਵੈੜ ਦੀ ਕਿੰਨੀ ਲੱਗੀ ਹੈਗੀ।
ਸਹੀ ਹੈ ਬਾਈ।
ਬਾਕੀ ਤੋਰਾ ਤਾਰਾ ਬਹੁਤ ਨਜਾਇਜ਼ ਚੰਗਾ ਲੱਗਿਆ ਵੈੜ ਨੂੰ।
ਸਹੀ ਹੈ ਬਾਈ। ਤੇ ਮੰਨ ਕੇ ਚੱਲ ਚਵਾਈ ਪੂਰੀ
ਚਵਾਈ ਦਾ ਡਾਕਟਰ ਤੂੰ ਕਰਕੇ ਦਿਖਾ, ਮੈਂ ਪੰਪ ਹੀ ਆ ਡਾਕਟਰ ਚਵਾਈ ਦਾ ਥੱਲਿਓਂ।
ਠੀਕ ਆ ਬਾਈ।
ਚੀਚੀਆਂ ਵਰਗੀ ਧਾਰ ਪੈਂਦੀ ਆ ਡਾਕਟਰ, ਇੱਥੇ ਰੋਕ ਲਈ ਮਾੜੀ ਕਾ। ਬਾਕੀ ਡਾਕਟਰ ਇੱਥੋਂ ਵੈੜ ਦੀ ਖੜਨੀ ਖੁੜਨੀ, ਫੇਸ ਫੂਸ ਚੈੱਕ ਕਰਾ ਦੇ ਕਿੰਨਾ ਚੰਗਾ ਲੱਗਿਆ।
ਕਿ ਨਹੀਂ?
ਬਿਊਟੀ ਦਾ ਡਾਕਟਰ ਬਾਹਲੀ ਨਜਾਇਜ਼ ਚੰਗੀ ਲੱਗੀ ਤੇ।
ਕਿਆ ਬਾਤ ਆ, ਢਾਂਚਾ ਹੀ ਬਹੁਤ ਵੱਡਾ ਕਰਮਾਂ ਦਾ।
ਬਹੁਤ ਨਜਾਇਜ਼ ਡਬਲ ਵੈੜ ਆ ਡਾਕਟਰ।
ਕੱਦ ਲੇਵਾ ਇੱਕ ਨੰਬਰ ਬੱਚਾ।
ਬਾਕੀ ਡਾਕਟਰ ਐਡੀ ਵੈੜ ਨਹੀਂ ਦੁੱਧ ਦਿੰਦੀ, ਫਿਰ ਦਊ ਵੀ ਕਿਹੜੀ।
ਠੀਕ ਆ ਬਾਈ, ਬੜਾ ਕਮਾਲ ਆ ਹਨਾ।
ਬਾਕੀ ਇਹਦਾ ਲੇਵਾ ਤੇ ਠੰਡੀ ਸੀਲ, ਲੇਵੇ ਦੀ ਕੁਆਲਿਟੀ ਚੈੱਕ ਕਰਾਇਆ ਡਾਕਟਰ।
ਥਣ ਥੂਣੀ ਬੜਾ ਚੰਗਾ ਯਾਰ।
ਬਾਹਲਾ ਨੇ ਹੱਥ ਨੂੰ ਦੇਖੀ ਡਾਕਟਰ, ਢਿੱਲਾਂ ਢੁੱਲਾਂ ਕੱਢ ਕੇ ਬੱਚੀ ਨੇ ਲੇਵੇ ਦੀ ਤਿਆਰੀ ਕਰਨੀ। ਬਾਕੀ ਇਹ ਠੋਸ ਲੇਵੇ ਦੀ ਆ, ਪੂਰੇ ਪੱਕੇ ਲੇਵੇ ਦੀ ਹੈਗੀ। ਤੇ ਲੇਵੇ ਨਾੜਾਂ ਨੂੜਾਂ ਮਗਰ ਵੀ ਹੈਗੀਆਂ।
ਕਿਆ ਬਾਤ।
ਤੇ ਬਾਕੀ ਡਾਕਟਰ ਚਵਾਈ ਦੀ ਤਾਂ ਇੰਨੀ ਸੀਲ ਠੰਡੀ ਹੈਗੀ।
ਠੀਕ ਆ।
ਤੇ ਭਾਵੇਂ ਉੱਠ ਕੇ ਐਂ ਬਹਿ ਜਾ ਥੱਲੇ ਇਹਦੇ।
ਠੀਕ ਆ।
ਕਹਿਣਾ ਕਰਨਾ ਕਰਮ ਵਾਲੀ ਨੇ ਜਮੇ ਨਹੀਂ ਕੁਛ
ਲੈ ਬਾਈ, ਠੰਡੀ ਚਵਾਈ ਦੇਖੋ ਕਰਮਾਂ ਵਾਲੀ ਦੀ, ਚੋਣ ਬੜਾ ਚੰਗਾ ਹਨਾ।
ਚੋਣ ਦਾ ਡਾਕਟਰ ਬੜਾ ਨਜਾਇਜ਼ ਚੰਗਾ ਲੱਗਿਆ।
ਚਵਾਈ ਆ ਬਾਈ, ਕਿਆ ਬਾਤ ਆ ਨਾ, ਕਿਆ ਬਾਤ।
ਖੜਕਾ ਸੁਣਦਾ ਡਾਕਟਰ ਵੀਡੀਓ 'ਚ ਵੀ।
ਮੈਂ ਕਹਿੰਦਾ ਪੂਰੀ ਨਿਬੜਦੀ ਆ ਯਾਰ ਚਵਾਈ ਤੱਕ ਨਹੀਂ।
ਹਾਂ ਵੀ।
ਲੇਵਾ ਮਗਰ ਮੂਹਰਲਾ ਬਾਈ ਮੋਟਾ ਮੋਟਾ ਚੋਣ ਲੱਗਿਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਚਵਾਈ ਦਾ ਡਾਕਟਰ ਐਂ ਕਹਿੰਦੀ ਆ ਵੀ ਮੈਨੂੰ ਹੀ ਲੱਗੀ ਆ।
ਬੜਾ ਚੰਗਾ ਚੋਣ ਆ ਨਾ ਕਰਮਾਂ ਦੀ, ਚਵਾਈ ਦਾ ਇੱਕ ਨੰਬਰ ਆ ਨਾ।
ਚਵਾਈ ਦਾ ਡਾਕਟਰ ਬਾਹਲਾ ਨਜਾਇਜ਼ ਚੰਗਾ ਚੋਣ ਲੱਗਾ ਵੈੜ ਨੂੰ।
ਜਿਵੇਂ ਮਰਜ਼ੀ ਚੋਈ ਚੱਲ ਕਿ ਨਹੀਂ।
ਬਾ ਡਾਕਟਰ 2 ਮਿੰਟ ਟਾਈਮ ਦਾ ਚਵਾਈ ਕਰਕੇ ਉੱਠ ਖੜਿਆ ਕਰੂ, ਚਵਾਈ ਦਾ ਵੈੜ ਨੂੰ ਇੰਨੀ ਚੰਗੀ ਲੱਗੀ ਆ। ਬਾਕੀ ਡਾਕਟਰ ਪਸਮਾ ਕਰਿਆ ਵੈੜ ਨੇ, ਥਣ ਦੇ ਵੀ ਕਿੰਨਾ ਚੰਗਾ ਕੱਢਿਆ। ਬਾਕੀ
ਥਣ ਲੇਵਾ ਇੱਕ ਨੰਬਰ, ਬਰੀਡ ਇੱਕ ਨੰਬਰ, ਤੇ ਮੁੱਲ ਬਾਈ ਜੈ ਜੈ।
ਮੁੱਲ ਡਾਕਟਰ ਇੰਨਾ ਕੁ ਜਾਇਜ਼ ਹੋਊਗਾ ਜਿੰਨਾ ਕਹਦੇ ਓਨਾ।
ਠੀਕ ਆ।
ਬਾਕੀ ਡਾਕਟਰ ਵੈੜ ਲੰਬੀ ਲੰਬੀ, ਕੁਆਲਿਟੀ ਚੈੱਕ ਕਰਾਇਆ ਡਾਕਟਰ ਵੈੜ ਦੀ ਕਿੰਨੀ ਚੰਗੀ, ਫੇਸ ਫੂਸ ਦੀ ਬਿਊਟੀ। ਬਾਕੀ ਡਾਕਟਰ ਵੱਡੀ ਬੁੱਢੀ, ਉਹ ਨਜਾਇਜ਼ ਆ ਵੈੜ ਡਾਕਟਰ।
ਤੇ ਮੁੱਲ ਦੱਸ ਹੀ ਦਿੰਦੇ ਬਾਈ।
ਮੁੱਲ ਡਾਕਟਰ ਕਿਵੇਂ ਬੰਦਾ ਵੇਚਣਾ ਲੈ ਜਾਂਦੇ ਹੈਗੇ, ਆਪਾਂ ਅੱਜ ਦੋ ਵੈੜਾਂ ਦੇ ਮੁੱਲ ਡਾਕਟਰ ਵੀਡੀਓ 'ਚ ਕਰ ਦਾਂਗੇ।
ਠੀਕ ਹੈ ਬਾਈ।
ਹਾਂ।
ਦੋ ਵੈੜਾਂ ਦੇ ਬਾਈ ਕਹਿੰਦਾ ਮੁੱਲ ਆ ਜਿਹੜੇ ਵੀਡੀਓ 'ਚ ਕਰ ਦਾਂਗੇ, ਬਾਕੀ ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਣਗੇ, ਬਾਹਲੇ ਮੁੱਲ ਨਹੀਂ ਕਰਦੇ।
ਬਾਕੀ ਡਾਕਟਰ ਹੁਣ ਇਹ ਜਿਹਾ ਬੜਾ ਮੁੱਲ ਆਪਾਂ ਨੂੰ ਪਤਾ ਕਿੰਨੇ ਕਿੰਨੇ ਕਰੀ ਜਾਂਦੇ ਆ ਲੋਕ, ਆਪਾਂ ਉਹ ਜਿਹਾ ਤਾਂ ਮੁੱਲ ਹੀ ਨਹੀਂ ਕਰਨਾ, ਜਿਵੇਂ ਵੇਚਣ ਵਾਲਾ ਮੁੱਲ ਕਰਨਾ ਹੈ।
ਠੀਕ ਹੈ ਬਾਈ।
ਹਾਂ ਬਈ।
ਠੀਕ ਹੈ। ਅੱਗੇ ਬਾਈ 2 ਨੰਬਰ, ਕਿਹੜਾ ਸੂਆ ਜੀ?
ਇਹ ਡਾਕਟਰ ਦੂਜਾ ਸੂਆ ਵੈੜ ਸੂਈ ਹੈਗੀ।
ਕਦੋਂ ਸੂਈ ਹੈ ਬਾਈ?
ਇਹ ਡਾਕਟਰ ਮੰਨ ਕੇ ਚੱਲ ਅੱਜ ਨੂੰ ਦੂਜਾ ਦਿਨ ਆ ਸੂਈ ਨੂੰ।
ਠੀਕ ਆ।
ਤੇ ਬਾਕੀ ਡਾਕਟਰ ਸੀਲ ਠੰਡੀ ਵੈੜ ਆ।
ਲੇਵਾ ਦੇਖ ਹਨਾ।
ਲੇਵੇ ਦੀ ਕੁਆਲਿਟੀ ਡਾਕਟਰ ਚੈੱਕ ਕਰਾ ਦੇ ਵੈੜ ਨੂੰ ਕਿੰਨੀ ਚੰਗੀ ਲੱਗੀ ਆ।
ਨਾੜਾਂ ਨੂੜਾਂ ਬਹੁਤ।
ਪੂਰੇ ਡਾਕਟਰ ਪੱਕੇ ਲੇਵੇ ਤੇ ਪੂਰੇ ਵਜਨ ਵਾਲੇ, ਤੇ ਡਾਕਟਰ ਬੱਚਾ ਮਗਰ ਡਾਇਮੰਡ ਪੀਸ ਹੈ ਇਹਦੇ।
ਬੱਚਾ ਵੱਛੀ ਆ ਗਈ।
ਵੱਛੀ ਆ ਡਾਕਟਰ, ਚੈੱਕ ਕਰਾਏ ਡਾਕਟਰ।
ਬੜੀ ਚੰਗੀ ਆ ਹਨਾ ਬਾਈ।
ਬੱਚਾ ਦਿਖਾਇਆ ਡਾਕਟਰ।
ਬੱਚਾ ਮਗਰ ਵੱਛੀ ਆ ਗਈ, ਵੱਛੀ ਦੇਖੋ ਬਈ, ਇੱਕ ਨੰਬਰ ਵੱਛੀ ਨੂੰ ਜਨਮ ਦਿੱਤਾ, ਕਿਆ ਬਾਤ ਆ, ਬੜੀ
ਬੜਾ ਨਜਾਇਜ਼ ਚੰਗਾ ਬੱਚਾ ਦਿੱਤਾ ਡਾਕਟਰ ਵੈੜ ਨੇ।
ਕਿੰਨਾ ਕਹਦੇ ਉਹਨਾਂ ਫੇਸ ਫੂਸ ਦੇਖ ਡਾਕਟਰ।
ਸਹੀ ਆ।
ਅੱਖਾਂ ਉੱਖਾਂ ਦੇ ਡਾਕਟਰ, ਕਿਉਂ ਜਰਸੀਆਂ ਵੜਾਂ ਦੀਆਂ ਹੁੰਦੀਆਂ ਆਏ ਆਈਆਂ।
ਸਹੀ ਆ ਬਾਈ।
ਬਾਕੀ ਡਾਕਟਰ ਡੱਬ ਪ੍ਰਿੰਟ ਬੱਚੇ ਦਾ ਕਿੰਨਾ ਕਹਦੇ ਉਹਨਾਂ ਚੰਗਾ ਡਾਕਟਰ।
ਸਹੀ ਆ, ਬੜਾ ਬਰੀਕ ਹੈ ਨਾ ਬੱਚਾ।
ਬੜਾ ਨਜਾਇਜ਼ ਚੰਗਾ ਬੱਚਾ ਇਹਦਾ, ਫੇਸ ਫੂਸ ਦੇਖ ਡਾਕਟਰ।
ਬੈਡ ਵੀ ਚੰਗੀ ਆ ਬਾਈ ਤੇ ਪਲੀ ਵੀ ਆ, ਪ੍ਰਿੰਟ ਪ੍ਰਿੰਟ ਬੜਾ ਚੰਗਾ ਬਾਈ ਤੇ ਥਣ ਲੇਵਾ ਬੜਾ ਚੰਗਾ ਹਨਾ।
ਬਾਕੀ ਡਾਕਟਰ ਥਣ ਲੇਵੇ ਦਾ ਕੋਈ ਲੇਖਾ ਹੀ ਨਹੀਂ ਬੈਠਦਾ, ਇੰਨੇ ਕਿੱਲੇ ਥਣ ਲੇਵੇ ਦੀ ਚੰਗੀ ਆ ਬੈੜ।
ਸਹੀ ਗੱਲ ਆ।
ਪਿੱਛੋਂ ਪਿੱਛੋਂ ਲੇਵਾ ਚੈੱਕ ਕਰਾਇਆ ਡਾਕਟਰ। ਤੇ ਸੀਟ ਨਹੀਂ ਡਾਕਟਰ ਇੰਨੀ ਹੈਗੀ, ਕਿਵੇਂ ਮਰਜ਼ੀ ਬੈਠਾ ਰਹੇ ਥੱਲੇ।
ਠੀਕ ਆ।
ਇਧਰੋਂ ਚੈੱਕ ਕਰਾਇਆ ਡਾਕਟਰ ਲੇਵਾ ਲੈ।
ਲੈ ਕਮਾਲ ਦਾ ਨਾ ਲੇਵਾ ਬਹੁਤ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਬਰੀਡ ਇੱਕ ਨੰਬਰ ਆ ਬਾਈ। ਲੇਵਾ ਲੂਵਾ ਬੜਾ ਚੰਗਾ ਹਨਾ।
ਬਾਹਲਾ ਨਜਾਇਜ਼ ਚੰਗਾ ਲੱਗਿਆ ਡਾਕਟਰ ਆਰਡਰ ਊਡਰ ਦਾ ਬੱਚੀ ਨੂੰ।
ਖੋਲੀ ਬਾਈ।
ਕਿੰਨਾ ਕਹਦੇ ਉਹਨਾਂ।
ਬਰੀਡ ਇੱਕ ਨੰਬਰ ਆ, ਕੱਦ ਚੰਗਾ, ਥਣ ਬਹੁਤ ਚੰਗਾ ਬਾਈ ਤੇ ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ, ਪਲੀ ਵੀ ਬਹੁਤ ਆ ਹਨਾ ਕਰਮ ਵਾਲੀ।
ਬਾਕੀ ਡਾਕਟਰ ਪੂਰੇ ਠੋਸ ਲੇਵੇ ਦੀ ਆ ਬੱਚੀ ਐ ਡਾਕਟਰ। ਬਾਕੀ ਕੱਦ, ਪ੍ਰਿੰਟ, ਵਜਨ ਬੁਜਨ ਕਿੰਨਾ ਕਹਦੇ ਉਹਨਾਂ ਚੰਗਾ ਲੱਗਿਆ ਬੱਚੀ ਨੂੰ।
ਸਹੀ ਗੱਲ ਆ ਬਾਈ, ਵਜਨ ਬਹੁਤ ਆ ਨਾ ਬੈਡ 'ਚ।
ਬਾਕੀ ਡਾਕਟਰ ਵਜਨ ਬੁਜਨ, ਚੌੜੀ ਚਾੜੀ ਬਥੇਰੀ ਆ ਡਾਕਟਰ, ਕਿੰਨੀ ਕਹਦੇ ਉਨੀ ਚੌੜੀ ਆ।
ਸਹੀ ਗੱਲ ਆ ਬਾਈ, ਕਿਆ ਬਾਤ।
ਬਾਹਲੀ ਨਜਾਇਜ਼ ਡਾਕਟਰ ਬੈੜ ਨੂੰ ਦੇਖ ਲੈ, ਕੱਦ ਕੁੱਦ ਵਜਨ ਬੁਜਨ ਦੇਖ ਲੈ ਡਾਕਟਰ ਕਿੰਨਾ ਲੱਗਿਆ ਪਿਆ ਡਾਕਟਰ, ਫਰਸ਼ ਵਰਗੀ ਪੱਕੀ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ ਤੋਰਾ ਤਾਰਾ ਚੈੱਕ ਕਰਾ ਦੀ, ਉਹ ਨਜਾਇਜ਼ ਚੰਗਾ ਲੱਗਿਆ ਬੈੜ ਨੂੰ।
ਸਹੀ ਗੱਲ ਆ ਬਾਈ। ਤੇ ਮੁੱਲ ਜਾਇਜ਼ ਹੀ ਹੋਊ ਬਾਈ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ।
ਠੀਕ ਆ।
ਮੁੱਲ ਤਾਂ ਡਾਕਟਰ ਬਾਹਲਾ ਕਰਨਾ ਹੀ ਨਹੀਂਗਾ।
ਠੀਕ ਆ।
ਆਪਾਂ ਵੇਚਣ ਵਾਲਾ ਮੁੱਲ ਹੀ ਕਰਨਾ ਡਾਕਟਰ।
ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊਗਾ, ਖਿੱਚ ਕੇ ਮੁੱਲ ਰੱਖਾਂਗੇ। ਆਰਡਰ ਕਮਾਲ ਦਾ, ਥਣ ਥੁਣ ਬਹੁਤ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ ਕਰਮਾਂ ਇਹਦੇ। ਇਧਰੋਂ ਲੇਵਾ ਚੈੱਕ ਕਰ ਲਓ, ਕਮਾਲ ਦਾ ਬਾਈ।
ਬਾਕੀ ਡਾਕਟਰ ਹੋਰ ਗੱਲਾਂ ਦੀਆਂ ਗੱਲਾਂ, ਸੀਲ ਠੰਡੀ ਵੈੜ ਇੰਨੀ ਕੁ ਹੈਗੀ।
ਠੀਕ ਆ।
ਕਿੰਨੀ ਕਹਦੇ ਉਨੀ, ਭਾਵੇਂ ਉੱਠ ਕੇ ਉਧਰੋਂ ਲਿਆਂਦੀ ਹੈਗੀ, ਭਾਵੇਂ ਆਈਂ ਬਹਿ ਜਾ ਥੱਲੇ ਲੈ।
ਠੀਕ ਆ।
ਜਿਵੇਂ ਹੀ ਕੁਛ ਕਹਿਣਾ ਕਰਨ ਲੈ।
ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਜਿਵੇਂ ਡਾਕਟਰ ਕਹਿਣਾ ਕਰਨਾ ਕੁਛ ਨਹੀਂ ਲਾ। ਠੰਡੀ ਵੈੜ ਇੰਨੀ ਕੁ ਹੈਗੀ, ਉਧਰੋਂ ਲਿਆਂਦੀ ਹੈਗੀ।
ਸਹੀ ਆ।
ਕਿਵੇਂ ਮਰਜ਼ੀ ਬਹਿ ਥੱਲੇ ਲਾ।
ਕਿਆ ਬਾਤ ਆ, ਚੋਣ ਬੜਾ ਚੰਗਾ ਹਨਾ।
ਚੋਆ ਡਾਕਟਰ ਬਾਹਲੀ ਨਹੀਂ ਆਇਆ, ਚੰਗੀ ਲੱਗੀ ਆ ਵੈੜ ਨੂੰ।
ਜਿਵੇਂ ਮਰਜ਼ੀ ਚੋਈ ਚੱਲ, ਕਿਆ ਬਾਤ ਆ ਬਾਈ, ਬਾਹਲੀ ਪੋਲੀ ਚਵਾਈ ਆ ਹਨਾ।
ਪੰਪ ਹੀ ਆ ਡਾਕਟਰ ਚਵਾਈ ਦਾ ਇੱਕ ਤਰ੍ਹਾਂ ਦੀ। ਦੇਖ ਲੈ ਕਿੰਨੀਆਂ ਧਾਰਾਂ ਮਾਰੀਆਂ, ਬਾਲਟੀ ਤਾਹਾਂ ਨੂੰ ਆਉਂਦੀ ਹੈ ਜੀ।
ਸਹੀ ਗੱਲ ਆ। ਮਗਰਲੇ ਥਣਾਂ ਚੈੱਕ ਕਰ ਲਓ, ਚਵਾਈ ਇੱਕ ਨੰਬਰ ਆ।
ਚੋਣ ਦਾ ਡਾਕਟਰ ਕਿਸੇ ਵੈੜ ਦਾ ਮਾੜਾ ਨਹੀਂਗਾ। ਥਣਾਂ ਦਾ ਭਾਵੇਂ ਹੱਥ ਵੀ ਨਾ ਲਾਏ, ਆਪਣੀ ਗਾਰੰਟੀ ਹੋ ਥਣਾਂ ਦੇ ਡਾਕਟਰ।
ਠੀਕ ਆ ਬਾਈ।
ਬਾਕੀ ਅਗਲਾ ਘਰੇ ਵੀ ਪਾਸ ਕਰ ਲਿਆ ਆਪਦੀ।
ਹੂੰ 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 ਸਹੀ ਗੱਲ ਆ ਬਾਈ। ਥਣ ਨਾੜਾਂ ਫੁੱਲ ਚੰਗੀਆਂ, ਦੇਖੀ ਕਿੰਨੀਆਂ ਕੁ ਧਾਰਾਂ ਮਾਰੀਆਂ ਬਈ, ਚੋਣ ਚਵਾ ਇੱਕ ਨੰਬਰ, ਥਣ ਤੇ ਨਾੜਾਂ ਦੇਖੋ ਬਈ।
ਬਾਕੀ ਡਾਕਟਰ ਬੈੜ ਦੀ ਇਧਰੋਂ ਸਾਈਡਾਂ ਸੁਣੋ, ਲੰਬਾਈ ਲੰਬੂਈ ਤੇ ਵਜਨ ਵੁਜਨ ਚੈੱਕ ਕਰਾ ਦੀ ਕਿੰਨਾ ਬੈੜ ਚ।
ਸਹੀ ਗੱਲ ਆ।
ਪੂਰੀ ਡਾਕਟਰ ਪੱਕੇ ਵਜਨ ਦੀ ਬੈੜ ਆਈ ਆ, ਠੋਸ ਬੈੜ ਆਈ।
ਕਿਉਂ ਬੱਚੀ ਨੇ ਬਈ ਨਾਲ ਹੀ ਤਿਆਰ ਹੋ ਜਾਣਾ, ਬੱਚੀ ਵੀ ਬਹੁਤ ਚੰਗੀ ਹੈ ਕਿ ਨਹੀਂ ਬਈ?
ਬਾਕੀ ਡਾਕਟਰ ਬੈੜ ਦਾ ਪ੍ਰਿੰਟ ਪ੍ਰਿੰਟ ਬਹੁਤ ਨਜਾਇਜ਼ ਚੰਗਾ ਲੱਗਿਆ ਬੈੜ ਨੂੰ।
ਸਹੀ ਗੱਲ ਆ ਬਈ। ਬਾਕੀ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ। 2 ਨੰਬਰ, 3 ਨੰਬਰ ਬਾਈ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਹੈਗੀ।
ਇਹ ਕਦੋਂ ਸੂਈ ਆ?
ਇਹ ਡਾਕਟਰ ਰਾਤ ਸੂਈ ਹੈਗੀ, ਜੇਰ ਇਹਦੀ ਬੱਠਲ ਚ ਪਈ ਹੈਗੀ।
ਜੇਰ ਬਾਈ ਆ ਰੱਖੀ ਬੈਠਾ। ਤੇ ਬੱਚਾ ਕੀ ਦੇਤਾ ਇਹਨੇ?
ਬੱਚਾ ਦੇਤਾ ਡਾਕਟਰ ਨੇ।
ਬੱਚਾ ਦੇਤਾ ਬਾਈ।
ਬਾਕੀ ਡਾਕਟਰ ਲੇਵੇ ਲੂਵੇ ਦੀ ਸਫਾਈ ਸਫੂਈ ਚੈੱਕ ਕਰਾ ਦੇ ਬੱਚੀ ਦੀ।
ਕਿਆ ਬਾਤ ਆ ਬਾਈ।
ਥਣ ਬੜਾ ਚੰਗਾ ਹਨਾ।
ਬਾਕੀ ਇਹ ਥਣ ਥੁਣ ਮੰਨ ਕੇ ਤੜਕੇ ਐਵੇਂ ਗੱਪ ਮਾਰੀ ਹੈ ਕਿ 4 ਕਿਲੋ ਬੋਲਾ ਕੱਢਿਆ ਹੈਗਾ ਬੱਚੇ ਨੂੰ ਪਿਆ ਕੇ। ਐਵੇਂ ਕਿ 6-7 ਕਿਲੋ ਚੋਤਾ। ਬਾਕੀ ਡਾਕਟਰ ਬੱਚੀ ਦੀ ਲੇਵੇ ਲੂਵੇ ਦੀ ਸਫਾਈ ਸਫੂਈ, ਕੁਆਲਿਟੀ ਕੂਲਿਟੀ ਬਹੁਤ ਨਜਾਇਜ਼ ਚੰਗੀ ਲੱਗਿਆ ਡਾਕਟਰ।
ਸਹੀ ਆ। ਸਹੀ ਆ ਬਾਈ।
ਬਾਕੀ ਡਾਕਟਰ ਬਰੀਕੀਆਂ ਜਾਂ ਪੂਰੀ ਬੱਚੀ।
ਸਹੀ ਗੱਲ ਆ।
ਬਾਕੀ ਡਾਕਟਰ ਕੱਦ ਚੈੱਕ ਕਰਾ ਦੇ, ਕੱਦ ਕੁੱਦ ਪੂਰਾ ਡਾਕਟਰ ਫੁੱਲ ਚੰਗਾ ਬੱਚੀ ਦਾ ਲੈ।
ਸਹੀ ਗੱਲ ਆ ਬਾਈ, ਕੱਦ ਵੀ ਫੁੱਲ ਆ, ਬਰੀਡ ਵੀ ਫੁੱਲ ਆ, ਲੇਵਾ ਵੀ ਇੱਕ ਨੰਬਰ ਆ, ਥਣ ਵੀ ਚੰਗਾ। ਲੈ ਠੰਡੀ ਫੁੱਲ ਆ ਨਾ।
ਠੰਡੀ ਦਾ ਡਾਕਟਰ ਐ ਲੈ ਭਾਵੇਂ ਪੁੱਠੇ ਪਾਸੇ ਦੀ ਬੈਠਾ ਰਿਹਾ, ਸਿੱਧੇ ਪਾਸੇ ਦਾ ਕਹਿਣਾ ਹੀ ਕੀ ਇਹਨਾਂ ਨੇ ਕਰਮ ਵਾਲਿਆਂ ਨੇ।
ਸਹੀ ਗੱਲ ਆ ਬਾਈ, ਕਹਿਣਾ
ਬਾਕੀ ਡਾਕਟਰ ਥਣ ਥੁਣ ਚੈੱਕ ਕਰਾ ਦੀ ਬੱਚੀ ਦਾ, ਬਾਹਲਾ ਨਜਾਇਜ਼ ਚੰਗਾ ਲੱਗਿਆ, ਪੂਰਾ ਮੁੱਠੀ ਮੁੱਠੀ ਦਾ ਥਣ ਲੱਗਿਆ ਹੈਗਾ ਬੈੜ ਨੂੰ।
ਸਹੀ ਆ ਬਾਈ। ਖੋਲੀ ਬਾਈ, ਤੋਰ ਕੇ ਦੇਖੀ ਲੈ ਨੇੜ ਤੋਂ।
ਤੇ ਇਧਰੋਂ ਵੀ ਚੈੱਕ ਕਰਾਇਆ ਡਾਕਟਰ, ਮੂਹਰੋਂ ਮਾਰੋ ਥਣ ਥੁਣ ਕਿੰਨਾ ਚੰਗਾ ਲੱਗਿਆ ਬੈੜ ਨੂੰ।
ਸਹੀ ਆ ਬਾਈ। ਖੋਲ ਦੇ ਬਾਈ, ਤੋਰ ਦੇ। ਬਰੀਕੀ ਚ ਬਹੁਤ ਆ ਨਾ।
ਹਾਂ ਡਾਕਟਰ ਬਰੀਕੀ ਆ। ਬਾਕੀ ਡਾਕਟਰ ਨਵਾਂ ਹਾਣ ਬੱਚੀ ਹੈਗੀ, ਇਹ ਫੇਸ ਫੂਸ ਚੈੱਕ ਕਰਾ ਦੇ। ਇਹ ਸੂਈ ਕਰਕੇ ਮੰਨ ਕੇ ਕੋਈ ਕੋਕਾ ਚੱਕ ਲਈ ਬੈੜ ਨੇ, ਹੋਰ ਹੀ ਕੁਝ ਲੱਗਣ ਲੱਗ ਜਾਣਾ ਡਾਕਟਰ ਥੱਲੇ ਉਹਨਾਂ ਨੇ।
ਠੀਕ ਆ ਬਾਈ। ਤੇ ਵੱਡੀ ਗੱਲ ਮੁੱਲ ਬਾਈ ਦੇ ਜਮਾ ਜਾਇਜ਼ ਹੁੰਦੇ ਆ, ਖਿੱਚ ਕੇ ਮੁੱਲ ਰੱਖਾਂਗੇ। ਬਾਈ ਕਹਿੰਦਾ ਬਾਹਲੇ ਮੁੱਲ ਨਹੀਂ ਕਰਨੇ। ਤੇ ਲੇਵਾ ਦੇਖੋ, ਲੇਵਾ ਇੱਕ ਨੰਬਰ ਆ, ਬਾਕੀ ਕੱਦ ਫੁੱਲ, ਬਰੀਕੀ ਚ ਫੁੱਲ ਆ ਬਾਈ।
ਬਾਕੀ ਡਾਕਟਰ ਪੂਰੇ ਚੰਗੇ ਢਾਂਚੇ ਦੀ ਹੈਗੀ, ਇੱਥੇ ਰੋਕ ਲਈ। ਆਹ ਡਾਕਟਰ ਸੀਲ ਠੰਡੀ ਇੰਨੀ ਕੁ ਹੈਗੀ।
ਠੀਕ ਆ।
ਤੇ ਬਾਕੀ ਡਾਕਟਰ ਲੈ ਪਿੱਛੋਂ ਡਾਕਟਰ ਲੇਵਾ ਲੂਵਾ ਚੈੱਕ ਕਰਾ ਦੇ ਬੱਚੀ ਦਾ।
ਲੈ ਕੀ ਬਾਤ, ਫੀਡਿੰਗ ਜੀ ਜਾਣਾ ਲੇਵਾ।
ਫੀਡਿੰਗ ਹੈ ਡਾਕਟਰ, ਬਾਕੀ ਨਵਾਂ ਹਾਣ ਬੱਚੀ ਹੈ ਤੇ ਡਾਕਟਰ ਨਾ ਚੁਣੀ ਹੁੰਦੀ। ਆਹ ਢਿੱਲਾ ਢੁੱਲਾ ਐ ਫਸੀ ਫਿਰਦੀ ਡਾਕਟਰ ਥੱਲਿਓਂ।
ਸਹੀ ਹੈ।
ਬਾਕੀ ਤਾਂ ਡਾਕਟਰ ਸਟ੍ਰੇਸ ਸਟਰੂਟ ਬਰੀਕੀ ਬਰੂਕੀ ਬੱਚੀ ਪੂਰੀ ਫੁੱਲ ਆ ਗਈ।
ਠੀਕ ਆ ਬਾਈ।
ਲੈ ਚੱਲ।
ਤੇ ਮੁੱਲ ਇਹਦਾ ਫੋਨ ਮੁੱਲ ਫੋਨ ਤੇ ਹੋ ਜਾ।
ਤੋਰ ਲੈਣ ਦੇ ਖੁੱਲ ਕੇ। ਮੁੱਲ ਡਾਕਟਰ ਇਹਦਾ ਇੰਨਾ ਕੁ ਜਾਇਜ਼ ਹੋਣਾਗਾ, ਕਿੰਨਾ ਕਹਦੇ ਓਨਾ।
ਠੀਕ ਆ, ਮੁੱਲ ਕਰ ਹੀ ਦੇ ਯਾਰ ਬਾਈ ਇਹਦਾ ਤਾਂ।
ਇਹਦਾ ਡਾਕਟਰ ਮੁੱਲ ਹੈਗਾ 55,000 ਰੁਪਿਆ।
ਠੀਕ ਆ।
ਆਪਾਂ 54,000 ਰੁਪਏ ਦੀ ਡਾਕਟਰ ਬੈਠ ਦੇਣੀ ਹੈਗੀ।
55,000 ਮੁੱਲ ਆ, 54,000 ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ ਬਾਈ।
ਬਸ ਡਾਕਟਰ ਮੁੱਲ ਜਮਾ ਵੇਚਣ ਵਾਲਾ ਕਰਿਆਗਾ।
ਠੀਕ ਆ।
ਤੇ ਜੇ ਡਾਕਟਰ ਦੀ ਆ ਪਈ ਆ ਬੱਠਲ ਚ।
ਜਮਾ ਜੈ ਚਵਾਈ ਬੜੀ ਚੰਗੀ ਹੈ ਨਾ।
ਛੋਇਆ ਡਾਕਟਰ ਚੈੱਕ ਕਰਾ ਦੇ ਲੈ।
ਲੈ ਜਿਵੇਂ ਮਰਜ਼ੀ ਚੋਈ ਚੱਲ, ਕਿਆ ਬਾਤ ਆ ਬਾਈ। ਚੋਣ ਮਗਰਲੇ ਥਾਂ ਚੋਂ ਚੈੱਕ ਕਰ ਲਓ ਲੈ।
ਬੜਾ ਨਜਾਇਜ਼ ਚੰਗਾ ਚੋਣ ਲੱਗਾ ਡਾਕਟਰ ਬੱਚੀ ਨੂੰ।
ਕਿਆ ਬਾਤ ਆ, ਜਮਾ ਬੋਲਾ ਹਨਾ।
ਬੋਲਾ ਡਾਕਟਰ ਜਮਾ, ਜੇਰ ਵੀ ਬੱਠਲ 'ਚ ਪਈ ਹੈਗੀ। ਰਾਤ ਹੀ ਸੂਈ ਆ ਡਾਕਟਰ।
ਠੀਕ ਆ।
ਚਵਾਈ ਡਾਕਟਰ ਇੰਨੀ ਚੰਗੀ ਹੈ, ਥਣਾਂ ਤੋਂ ਭਾਵੇਂ ਕੋਈ ਹੱਥ ਵੀ ਨਾ ਲਾਵੇ। ਉਹ ਨਜਾਇਜ਼ ਚੰਗਾ ਚੋਣ ਲੱਗਿਆ ਬੱਚੀ ਨੂੰ।
ਠੀਕ ਹੈ ਜੀ।
ਤੇ ਬਾਕੀ ਡਾਕਟਰ ਕਿੰਨੀਆਂ ਧਾਰਾਂ ਮਰੀਆਂ ਦੇਖ ਲੈ, ਬਾਲਟੀ ਡਾਕਟਰ ਤਾਹਾਂ ਨੂੰ ਆਉਣ ਲਾ ਆਂਦੀ ਹਰੇਕ ਬੈੜ ਦੀ ਚਵਾਈ। ਬਾਕੀ ਡਾਕਟਰ ਪਸਮਾ ਪਸਮੂ ਕਰਕੇ ਥਣ ਦੇ ਕਿੰਨਾ ਚੰਗਾ ਕੱਢਿਆ।
ਕਿਆ ਬਾਤ ਆ ਬਾਈ।
ਆਹ ਮੁੱਲ ਜੇ ਡਾਕਟਰ ਕੋਈ ਬੈੜ ਦੇ ਗਿਆ ਕਹੇ ਦੇ, ਬਹੁਤ ਨਜਾਇਜ਼ ਜਾਇਜ਼ ਮੁੱਲ ਕਰਿਆ ਡਾਕਟਰ।
ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਬਾਕੀ ਡਾਕਟਰ ਬੱਚੀ ਪਾਸ
54,000 ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ। ਹਾਂ ਬਾਈ।
ਪਸਮਾ ਕਰ ਰਿਹਾ ਦੇ ਡਾਕਟਰ ਕਿੰਨੀਆਂ ਬਰੀਕੀਆਂ ਬਰੂਕੀਆਂ ਚੰਗੀਆਂ।
ਸਹੀ ਗੱਲ ਆ। ਅੱਗੇ ਬਾਈ ਲਾਸਟ ਕਿਹੜਾ ਸੂਆ ਸੂੰਦੀ ਆ?
ਇਹ ਡਾਕਟਰ ਮਾਲਕਾਂ ਨੇ ਦੂਜਾ ਸੂਆ ਕਿਹਾ ਆਪਾਂ ਨੂੰ, ਆਪਾਂ ਤੀਜਾ ਸੂਆ ਮੰਨ ਕੇ ਲਈ ਆ।
ਠੀਕ ਆ ਬਾਈ।
ਪਹਿਲਾਂ ਡਾਕਟਰ ਬੈਠ ਦੇ ਲੰਬਾਈ ਲੰਬੂਈ ਤੇ ਕੱਦ ਵਜਨ ਚੈੱਕ ਕਰਾ।
ਕਿਆ ਬਾਤ ਹੈ ਯਾਰ, ਪੂਰੀ ਲੰਮੀ ਲੰਮੀ ਬਹੁਤ ਹੈ ਨਾ।
ਤੇ ਭਾਅ ਡਾਕਟਰ ਇਹਦਾ ਹੀ 55,000 ਰੁਪਏ ਆ।
ਚੱਕ ਬਾਈ, ਮੁੱਲ ਬਾਈ ਨੇ ਕਰ ਹੀ ਦਿੱਤਾ। ਬਾਈ ਕਹਿੰਦਾ ਕੱਚੀ ਆ, ਕੱਚੀ ਦੇ ਹਿਸਾਬ ਨਾਲ ਮੁੱਲ ਵੀ ਜਮਾ ਜਾਇਜ਼ ਹੀ ਰੱਖਿਆ।
ਤੇ ਦੁੱਧ ਡਾਕਟਰ 26 27 ਕਿਲੋ ਪਾਇਆ ਵਾ ਬੈਠਦਾ।
ਠੀਕ ਆ।
ਇਹ ਲੇਵੇ ਡਾਕਟਰ ਝੋਲ ਝਾਲ ਚੈੱਕ ਕਰਾਏ ਡਾਕਟਰ। ਤੇ ਬਾਕੀ ਡਾਕਟਰ ਸੀਲ ਠੰਡੀ ਇੰਨੀ ਕਹੇਗੀ ਪਮਨ ਲੈ।
ਲੈ।
ਇੱਧਰ ਦੀ ਬਹਿ ਜਾ।
ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਖੜ ਜਾ, ਖੜ ਜਾ।